ਛੇਤੀ ਆ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਇੱਕ ਪਾਸੇ ਪਹਿਲਗਾਮ ਘਟਨਾ ਤੋਂ ਬਾਅਦ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਤਲਖਬਾਜ਼ੀ ਵਾਲਾ ਮਾਹੌਲ ਬਣਿਆ ਹੋਇਆ, ਦੋਨੇ ਪਾਸੇ ਤੋਂ ਵੱਡੇ ਲੀਡਰ ਤਿੱਖੇ ਬਿਆਨ ਦੇ ਰਹੇ ਨੇ। ਤਾਂ ਇਸ ਸਮੇਂ ਅਸੀਂ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਵਸੇ ਪਿੰਡ ਹਿੰਦੂਮਲਕੋਟ ਦੇ ਵਿੱਚ ਮੌਜੂਦ ਹਾਂ। ਆਖਰੀ ਪਿੰਡ ਜੇ ਅਸੀਂ ਕਹਿ ਲਈਏ ਵੀ ਪੰਜਾਬ 'ਚ ਟੱਪਦੇ ਸਾਰੀ ਰਾਜਸਥਾਨ ਦਾ ਪਹਿਲਾ ਪਿੰਡ ਹੈਗਾ। ਤਾਂ ਇੱਥੇ ਬੀਓਪੀ ਹਿੰਦੂਮਲਕੋਟ ਅਠਤਾਲੀ ਬੀਐਨ ਬੀਐਸਐਫ ਦੀ ਇਹ ਚੌਂਕੀ ਹੈਗੀ ਆ ਔਰ ਮਹਿਜ਼ ਸੌ ਮੀਟਰ ਦੇ ਉੱਤੇ ਕੰਡੀਆਂ ਵਾਲਾ ਕੰਡੀਆਂ ਵਾਲੀਆਂ ਤਾਰਾਂ ਨੇ, ਜਿੱਥੋਂ ਇਹ ਬਾਰਡਰ ਜਿਹੜਾ ਹੈ ਉਹ ਉਹ ਦੀ ਸ਼ੁਰੂਆਤ ਹੁੰਦੀ ਹੈ। ਤਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਾਰਡਰ ਹੈਗਾ ਔਰ ਇਹਦੇ ਨਾਲ ਹੀ ਬਹੁਤ ਸਾਰੀਆਂ ਅਜਿਹੀਆਂ ਇਮਾਰਤਾਂ ਨੇ ਜਿਹੜੀਆਂ ਉੱਨੀ ਸੌ ਸੰਤਾਲੀ ਦੀ ਯਾਦ ਵੀ ਇਸ ਪਿੰਡ ਦੇ ਵਿੱਚ ਦਿਵਾਉਂਦੀਆਂ ਨੇ। ਤਾਂ ਇਹ ਬਹੁਤ ਬੇਹੱਦ ਪੁਰਾਣੀ ਬਿਲਡਿੰਗ ਹੈਗੀ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਦੋਨਾਂ ਮੁਲਕਾਂ ਦੀ ਵੰਡ ਹੋਈ ਤਾਂ ਇਹ ਬਿਲਡਿੰਗਾਂ ਉਸੇ ਹੀ ਤਰੀਕੇ ਦੇ ਨਾਲ ਅਧੂਰੀਆਂ ਛੁੱਟ ਗਈਆਂ। ਦੱਸਿਆ ਜਾਂਦਾ ਹੈ ਕਿ ਇਸੇ ਪਿੰਡ ਤੋਂ ਜਿਹੜਾ ਉਹ ਕਦੇ ਛੋਲਿਆਂ ਦਾ ਵਪਾਰ ਦੋਨਾਂ ਮੁਲਕਾਂ ਦੇ ਵਿਚਕਾਰ ਹੁੰਦਾ ਸੀ। ਰੇਲ ਗੱਡੀ ਜਿਹੜੀ ਹੈ ਇੱਥੇ ਤੱਕ ਆਉਂਦੀ ਸੀ, ਇੱਥੋਂ ਵਾਪਸ ਜਾਂਦੀ ਸੀ ਔਰ ਦੋਨਾਂ ਮੁਲਕਾਂ ਦੇ ਵਿਚਕਾਰ ਜਿਹੜਾ ਉਹ ਵਪਾਰ ਚੱਲਦਾ ਸੀਗਾ। ਤੇ ਕਰਾਚੀ, ਦਿੱਲੀ ਤੋਂ ਕਰਾਚੀ ਨੂੰ ਜਿਹੜੀ ਰੇਲ ਗੱਡੀ ਜਾਂਦੀ ਸੀ ਤਾਂ ਇਸੇ ਹੀ ਰੇਲਵੇ ਸਟੇਸ਼ਨ ਤੋਂ ਹੋ ਕੇ ਉਹ ਜਾਂਦੀ ਸੀਗੀ। ਤਾਂ ਹਿੰਦੂਮਲਕੋਟ ਦੇ ਵਿੱਚ ਇਹ ਬਹੁਤ ਸਾਰੀਆਂ ਇਮਾਰਤਾਂ ਹੈਗੀਆਂ ਨੇ। ਪਹਿਲਗਾਮ ਘਟਨਾ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਗੱਲ ਦੇ ਉੱਤੇ ਜਿਹੜਾ ਉਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਸ਼ਾਇਦ ਦੋਨਾਂ ਮੁਲਕਾਂ ਦੇ ਵਿਚਕਾਰ ਜੰਗ ਲੱਗ ਸਕਦੀ ਹੈ। ਪਰ ਤੁਸੀਂ ਜਦੋਂ ਬਾਰਡਰ ਦੇ ਉੱਤੇ ਵਸਦੇ ਹਿੰਦੂਮਲਕੋਟ ਦੇ ਵਿੱਚ ਆਉਂਦੇ ਹੋ ਤਾਂ ਇਸ ਪਿੰਡ ਦੇ ਵਿੱਚ ਬਿਲਕੁਲ ਸ਼ਾਂਤਮਈ ਮਾਹੌਲ ਹੈਗਾ। ਕਿਸੇ ਵੀ ਤਰੀਕੇ ਦਾ ਕੋਈ ਇੱਥੇ ਜਿਹੜਾ ਉਹ ਕੋਈ ਡਰ ਜਾਂ ਸਹਿਮ ਦੀ ਗੱਲ ਨਹੀਂ ਹੈ, ਨਾ ਕਿਸੇ ਤਰੀਕੇ ਦੀ ਕੋਈ ਬਹੁਤੀ ਸੁਰੱਖਿਆ ਨੂੰ ਲੈ ਕੇ ਜੇਕਰ ਅਸੀਂ ਪਿੰਡ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇੱਦਾਂ ਦੇ ਕੋਈ ਹਾਲਾਤ ਦਿਖਾਈ ਦਿੰਦੇ ਨੇ। ਹਾਂ, ਪਰ ਇਸ ਪਿੰਡ ਦੇ ਵਿੱਚ ਉੱਨੀ ਸੌ ਸੰਤਾਲੀ ਸਮੇਂ ਦੀਆਂ ਬਹੁਤ ਸਾਰੀਆਂ ਇਮਾਰਤਾਂ ਜਿਹੜੀਆਂ ਨੇ ਉਹ ਦਿਖਾਈ ਤੁਹਾਨੂੰ ਜ਼ਰੂਰ ਦੇਣਗੀਆਂ, ਜਿਹੜੀਆਂ ਉੱਨੀ ਸੌ ਸੰਤਾਲੀ ਦੀ ਯਾਦ ਦਿਵਾਉਂਦੀਆਂ ਨੇ। ਤਾਂ ਆਹ ਵੀ ਬਿਲਕੁਲ ਢਹਿ ਢੇਰੀ ਹੋਈ ਇਮਾਰਤ, ਕਦੇ ਕਿਸੇ ਸਮੇਂ ਇਹ ਮੰਡੀ ਜਿਹੜੀ ਹੈ ਇੱਥੇ ਬਹੁਤ ਵੱਡੀ ਮੰਡੀ ਸੀਗੀ ਜਿਹੜੀ ਲੱਗਦੀ ਸੀ ਔਰ ਇੱਥੋਂ ਫਿਰ ਛੋਲਿਆਂ ਦਾ ਵਪਾਰ ਜਿਹੜਾ ਉਹ ਪਾਕਿਸਤਾਨ ਨੂੰ ਚੱਲਦਾ ਸੀਗਾ। ਤਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਪਿੰਡ ਦੇ ਵਿੱਚ ਹੋਰ ਵੀ ਕੋਈ ਇਮਾਰਤਾਂ ਜਿਹੜੀਆਂ ਦਿਖਾਉਣ ਦੀਆਂ, ਪਿੰਡ ਦੇ ਕੁਝ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਵੀ ਮਿਲਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਥੇ ਹੀ ਬਾਰਡਰ ਦੇ ਉੱਤੇ ਹੀ ਇਹ ਪਸ਼ੂਆਂ ਦਾ ਹਸਪੀਟਲ ਜਿਹੜਾ ਉਹ ਵੀ ਬਣਿਆ ਹੋਇਆ ਔਰ ਇਸ ਪਿੰਡ ਦੇ ਵਿੱਚ ਅੱਜ ਵੀ ਉਹ ਇਮਾਰਤਾਂ ਮੌਜੂਦ ਨੇ ਜਿਹੜੀਆਂ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜੋ ਡਾਕਘਰ ਸੀਗਾ ਉਸ ਤੋਂ ਬਾਅਦ ਢਹਿ ਢੇਰੀ ਹੋ ਗਿਆ। ਇਸੇ ਤਰੀਕੇ ਦੇ ਨਾਲ ਬਹੁਤ ਸਾਰੀਆਂ ਇਮਾਰਤਾਂ ਜਿਹੜੀਆਂ ਨੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਜਿਹੜੀਆਂ ਉਹ ਤਹਿਸ ਨਹਿਸ ਹੋ ਗਈਆਂ, ਤਾਂ ਅੱਜ ਵੀ ਇਹ ਸਬੂਤ ਮਿਲਦੇ ਨੇ। ਹਿੰਦੂਮਲਕੋਟ ਪਿੰਡ ਉਹ ਪਿੰਡ ਹੈ ਜਿੱਥੋਂ ਕਿਸੇ ਸਮੇਂ ਭਾਰਤ ਤੇ ਪਾਕਿਸਤਾਨ ਦਾ ਵਪਾਰ ਚੱਲਦਾ ਸੀਗਾ। ਮੈਂ ਇੱਥੋਂ ਲਗਭਗ ਡੇਢ ਦੋ ਸੌ ਮੀਟਰ ਦੇ ਉੱਤੇ ਹੀ ਜਿਹੜੇ ਇਸ ਇਸ ਪਾਸੇ ਦੀ ਗੱਲ ਕਰਾਂ ਤਾਂ ਇਹਨਾਂ ਝਾੜੀਆਂ ਤੋਂ ਪਰਲੇ ਪਾਸੇ ਬਾਰਡਰ ਹੈ। ਇੱਥੇ ਹੀ ਭਾਰਤ ਪਾਕਿਸਤਾਨ ਜਿਹੜੀ ਸਰਹੱਦ ਦੀ ਜਿਹੜੀ ਹੈ ਭਾਰਤੀ ਬੀਐਸਐਫ ਦੀ ਚੌਕੀ ਵੀ ਹੈਗੀ ਹੈ। ਤਾਂ ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਇਹ ਡਾਕਘਰ ਦੀ ਤਸਵੀਰ ਹੈ। ਉਸੇ ਹੀ ਬਿਲਕੁਲ ਉਹਦੇ ਨਾਲ ਇਹ ਇੱਕ ਹੋਰ ਬਿਲਡਿੰਗ ਉੱਨੀ ਸੌ ਸੰਤਾਲੀ ਦੀ ਬਣੀ ਹੋਈ ਹੈ। ਤਾਂ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਇਮਾਰਤਾਂ ਇਸ ਪਿੰਡ ਦੇ ਵਿੱਚ ਅੱਜ ਵੀ ਮੌਜੂਦ ਨੇ ਜਿੱਥੇ ਕਦੇ ਭਾਰਤ ਤੇ ਪਾਕਿਸਤਾਨ ਦਾ ਵਪਾਰ ਇਸ ਪਿੰਡ ਤੋਂ ਚੱਲਦਾ ਹੁੰਦਾ ਸੀਗਾ। ਪਰ ਬਾਰਡਰ ਦੇ ਉੱਤੇ ਗਏ ਆ ਤਾਂ ਬੀਐਸਐਫ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਇਹੀ ਦੱਸਿਆ ਗਿਆ ਕਿ ਹੁਣ ਥੋੜਾ ਦੋਨਾਂ ਮੁਲਕਾਂ ਦੇ ਵਿੱਚ ਤਣਾਅ ਹੈ। ਪਹਿਲਗਾਮ ਘਟਨਾ ਤੋਂ ਬਾਅਦ ਦੋਨਾਂ ਮੁਲਕਾਂ ਦੇ ਵਿਚਕਾਰ ਜਿਹੜਾ ਜਿਹੜੇ ਸੰਬੰਧ ਨੇ ਉਹ ਥੋੜੇ ਤਲਖਬਾਜ਼ੀ ਦੇ ਵਿੱਚ ਹੋਏ ਪਏ ਨੇ, ਇਸੇ ਕਰਕੇ ਬਾਰਡਰ। ਇਹ ਦੇਖੋ, ਇੱਕ ਹੋਰ ਇਮਾਰਤ ਤੁਹਾਨੂੰ ਮੈਂ ਦਿਖਾਊਂਗਾ, ਬੇਹੱਦ ਪੁਰਾਣੀ ਇਹ ਇਮਾਰਤ ਲੱਗ ਰਹੀ ਹੈ ਔਰ ਇਹਦੇ ਉੱਤੇ ਕੁਝ ਲਿਖਿਆ ਹੈ, ਹਿੰਦੀ ਦੇ ਵਿੱਚ ਲਿਖਿਆ ਹੋਇਆ। ਔਰ ਦੇਖੋ, ਥੋੜਾ ਜਿਹਾ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਬਿਲਡਿੰਗ ਦੇ ਉੱਤੇ ਜੈ ਹਿੰਦ ਲਿਖਿਆ ਹੋਇਆ ਔਰ ਦੇਖੋ ਇਹ ਦੋ ਝੰਡੇ ਉਸ ਸਮੇਂ ਦੇ ਬਣੇ ਹੋਏ ਨੇ, ਇੱਕ ਪਾਸੇ ਓਮ ਜਿਹੜਾ ਲਿਖਿਆ ਹੋਇਆ, ਇਸੇ ਹੀ ਤਰੀਕੇ ਦੇ ਨਾਲ ਮੁਫੀਮ, ਹਿੰਦੀ ਦੇ ਵਿੱਚ ਸ਼ਾਇਦ ਮੁਫੀਮ ਜਾਂ ਭਵਨ ਅੱਗੇ ਜਿਹੜਾ ਉਹ ਲਿਖਿਆ ਹੋਇਆ। ਤਾਂ ਇਸ ਤਰੀਕੇ ਦੀਆਂ ਕਈ ਇਮਾਰਤਾਂ ਪੁਰਾਣੀਆਂ ਉੱਨੀ ਸੌ ਸੰਤਾਲੀ ਵੇਲੇ ਦੀਆਂ ਇੱਥੇ ਪਿੰਡ ਦੇ ਵਿੱਚ ਰਹਿ ਗਈਆਂ, ਜਿਹੜੀਆਂ ਢਹਿ ਢੇਰੀ ਹੋ ਚੁੱਕੀਆਂ ਨੇ। ਔਰ ਬਿਲਕੁਲ ਤੁਸੀਂ ਦੇਖੋ ਸਾਹਮਣੇ ਤੁਹਾਨੂੰ ਬੀਐਸਐਫ ਦੀ ਇੱਕ ਜਿਹੜੀ ਹੈ ਉਹ ਟਾਵਰ ਚੈੱਕ ਪੋਸਟ ਵੀ ਦਿਖਾਈ ਦੇ ਰਹੀ ਹੋਵੇਗੀ ਤਸਵੀਰਾਂ ਦੇ ਵਿੱਚ। ਤਾਂ ਬਿਲਕੁਲ ਬਾਰਡਰ ਦੇ ਉੱਤੇ ਵਸਦਾ ਹੈ ਇਹ ਘਰ ਵੀ, ਜਿਹੜੇ ਨੇ ਬਿਲਕੁਲ ਬਾਰਡਰ ਦੇ ਬਿਲਕੁਲ ਉੱਤੇ ਵਸਦੇ ਨੇ। ਇੱਥੋਂ ਸਿਰਫ ਸੌ ਪੰਜਾਹ ਤੋਂ ਸੌ ਮੀਟਰ ਦੀ ਦੂਰੀ ਦੇ ਉੱਤੇ ਕੰਡੀ ਵਾਲੀ ਤਾਰ ਹੈਗੀ ਆ। ਔਰ ਦੇ ਦੇਖੋ ਆ ਇਮਾਰਤ ਹੈ, ਬੇਹੱਦ ਪੁਰਾਣੀ ਇਹ ਇਮਾਰਤ ਹੈਗੀ ਆ ਔਰ ਬਿਲਕੁਲ ਢਹਿ ਢੇਰੀ ਹੋ ਚੁੱਕੀ ਆ। ਤਾਂ ਜਦੋਂ ਦੱਸਿਆ ਜਾਂਦਾ ਕਿ ਹਿੰਦੂਮਲ ਕੋਟ ਤੋਂ ਜਦੋਂ ਵਪਾਰ ਚੱਲਦਾ ਹੋਵੇਗਾ ਤਾਂ ਹੋ ਸਕਦਾ ਇੱਥੇ ਕੋਈ ਦਫ਼ਤਰ ਦੋਨਾਂ ਜਿਹੜਾ ਮੁਲਕਾਂ ਦੇ ਵਿੱਚ ਵਪਾਰ ਚਲਾਉਣ ਵਾਲਾ ਭਾਰਤ ਵਾਲੇ ਪਾਸੇ ਦਾ ਜਾਂ ਭਾਰਤ ਸਰਕਾਰ ਦਾ ਕੋਈ ਨਾ ਕੋਈ ਇੱਥੇ ਦਫ਼ਤਰ ਜ਼ਰੂਰ ਹੋਵੇਗਾ। ਕੋਸ਼ਿਸ਼ ਅਸੀਂ ਕਰਾਂਗੇ ਪਿੰਡ ਦੇ ਕਿਸੇ ਸੱਜਣ ਦੇ ਨਾਲ ਗੱਲਬਾਤ ਕਰਕੇ ਸਮਝਣ ਦੀ ਕਿ ਆਖਰ ਇਸ ਪਿੰਡ ਦੇ ਵਿੱਚ ਦੇਖੋ, ਹੋਰ ਤੁਹਾਨੂੰ ਇੱਕ ਮੈਂ ਚੀਜ਼ ਦਿਖਾਉਣਾ ਕਿ ਅੱਜ ਵੀ ਬਾਰਡਰ ਦੇ ਕੰਢੇ ਦੇ ਉੱਤੇ ਆ ਕੱਚੇ, ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਇਹ ਪਿੰਡ ਬਿਲਕੁਲ ਸੌ ਪੰਜਾਹ ਮੀਟਰ ਦੀ ਦੂਰੀ ਹੈ, ਤਾਂ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਕੰਡਿਆਲੀ ਤਾਰ ਇਸੇ ਪਿੰਡ ਦੇ ਵਿੱਚ ਲੱਗੀ ਹੋਈ ਹੈ। ਸਾਹਮਣੇ ਤੁਹਾਨੂੰ ਇੱਕ ਚੈੱਕ ਪੋਸਟ ਜਿਹੜੀ ਆ ਉਹ ਭਾਰਤ ਦੀ ਜਾਂ ਹੋ ਸਕਦੀ ਹੈ ਉਹ ਕੰਡਿਆਲੀ ਤਾਰ ਤੋਂ ਪਰਲੇ ਪਾਸੇ ਆ, ਤਾਂ ਹੋ ਸਕਦਾ ਹੈ ਵੀ ਉਹ ਪਾਕਿਸਤਾਨ ਵਾਲੇ ਪਾਸੇ ਦੀ ਬਿਲਡਿੰਗ ਨਾ ਹੋਵੇ। ਤਾਂ ਜਿੱਥੋਂ ਜਿਸ ਸਟੇਸ਼ਨ ਤੋਂ ਵਪਾਰ ਚੱਲਦਾ ਸੀਗਾ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾਉਣਾ। ਇਹ ਉਹ ਹਿੰਦੂਮਲ ਕੋਟ ਦਾ ਰੇਲਵੇ ਸਟੇਸ਼ਨ ਹੈਗਾ ਜਿੱਥੋਂ ਕਦੇ ਦੋਨਾਂ ਮੁਲਕਾਂ ਦਾ ਵਪਾਰ ਚੱਲਿਆ ਕਰਦਾ ਸੀ। ਹਾਲਾਂਕਿ ਇਸ ਪਿੰਡ ਦੀ ਆਬਾਦੀ ਕਿੰਨੀ ਹੈ, ਇਸ ਪਿੰਡ ਦੇ ਲੋਕਾਂ ਦਾ ਕਿੱਤਾ ਕੀ ਹੈ, ਰਾਜਸਥਾਨ ਦਾ ਇਹ ਪਿੰਡ ਹੈਗਾ, ਉਹਦੇ ਬਾਰੇ ਅਸੀਂ ਕੋਸ਼ਿਸ਼ ਪਿੰਡ ਦੇ ਕਿਸੇ ਬਜ਼ੁਰਗ ਦੇ ਨਾਲ ਗੱਲਬਾਤ ਕਰਕੇ ਕਰਨ ਦੀ ਕਰਾਂਗੇ। ਪਰ ਆਹ ਦੇਖੋ, ਇਹ ਸਾਹਮਣੇ ਤੁਹਾਨੂੰ ਮੈਂ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਇਹ ਜਿਹੜੀ ਹੈ ਇਹ ਇੱਕ ਚੈੱਕ ਪੋਸਟ ਹੈਗੀ ਹੈ। ਇਸ ਚੈੱਕ ਪੋਸਟ ਤੋਂ ਜਿਹੜੀ ਹੈ ਉਹ ਨਿਗਰਾਨੀ ਰੱਖੀ ਜਾਂਦੀ ਹੈ ਔਰ ਬਿਲਕੁਲ ਇਹਦੇ ਲਾਗੇ ਤੁਸੀਂ ਇਹ ਹਿੰਦੂਮਲ ਕੋਟ ਜਿਹੜਾ ਰੇਲਵੇ ਸਟੇਸ਼ਨ ਹੈ, ਅੱਜ ਤਾਂ ਇਹ ਬਿਲਕੁਲ ਪੂਰੀ ਤਰ੍ਹਾਂ ਦੇ ਨਾਲ ਪੂਰਨ ਤੌਰ ਦੇ ਉੱਤੇ ਉਹ ਰੇਲਵੇ ਸਟੇਸ਼ਨ ਬੰਦ ਹੋ ਚੁੱਕਿਆ, ਪਰ ਕਦੇ ਇਸੇ ਹੀ ਰੇਲਵੇ ਸਟੇਸ਼ਨ ਤੋਂ ਜਿਹੜੀ ਹੈ ਉਹ ਜਿਹੜੀ ਗੱਡੀ ਚੱਲਦੀ ਸੀਗੀ ਵਪਾਰਕ ਸਮਾਨ ਦੀ ਢੋਆ ਢੁਆਈ ਦੇ ਵਾਸਤੇ, ਜਾਂ ਲੋਕ ਇੱਧਰੋਂ ਉੱਧਰ ਉੱਧਰੋਂ ਇੱਧਰ ਆਉਂਦੇ ਸੀਗੇ, ਤਾਂ ਇਸੇ ਹੀ ਰੇਲਵੇ ਸਟੇਸ਼ਨ ਤੋਂ ਉਹ ਕਦੇ ਜਾਇਆ ਕਰਦੇ ਸੀਗੇ। ਤਾਂ ਇਹ ਪੂਰੀ ਤਸਵੀਰ ਤੁਹਾਨੂੰ ਮੈਂ ਹੁਣ ਦਿਖਾਉਣਾ ਹੈ। ਇਹ ਉਹ ਰੇਲਵੇ ਸਟੇਸ਼ਨ ਹੈਗਾ ਜਿੱਥੋਂ ਕਦੇ ਵਪਾਰ ਚੱਲਿਆ ਕਰਦਾ ਸੀ, ਜਿੱਥੋਂ ਰੇਲ ਗੱਡੀ ਚੱਲਦੀ ਸੀ। ਕਦੇ ਇਸ ਪਿੰਡ ਵਿੱਚ ਇੱਥੇ ਰੌਣਕ ਹੁੰਦੀ ਹੋਵੇਗੀ। ਤਾਂ ਇਹਦੇ ਨਾਲ ਹੀ ਇਹ ਟਾਵਰ ਜਿਹੜਾ ਉਹ ਤੁਹਾਨੂੰ ਬਣਿਆ ਹੋਇਆ ਦਿਖਾਈ ਦੇ ਰਿਹਾ ਹੋਵੇਗਾ। ਇਸੇ ਹੀ ਪੋਸਟ ਤੋਂ ਸ਼ਾਇਦ ਬੀ ਐਸ ਐਫ ਤੇ ਸਾਡੇ ਜਵਾਨ ਨੇ ਉਹ ਨਿਗਰਾਨੀ ਆਸੇ-ਪਾਸੇ ਦੀ ਰੱਖਦੇ ਹੋਏ ਵੀ, ਤਾਂ ਕਿ ਉਹ ਕੋਈ ਵੀ ਸ਼ਰਾਰਤੀ ਅਨਸਰ ਜਾਂ ਕੋਈ ਅਜਿਹਾ ਅਨਸਰ ਜਿਹੜਾ ਇੱਥੇ ਨਾ ਆ ਸਕੇ ਜੋ ਦੋਨਾਂ ਮੁਲਕਾਂ ਦੀ ਸੁਰੱਖਿਆ, ਮਾਫ ਕਰਨਾ, ਜਿਹੜਾ ਭਾਰਤ ਦੀ ਸੁਰੱਖਿਆ ਨੂੰ ਲੈ ਕੇ ਕਿਸੇ ਵੀ ਤਰੀਕੇ ਦੀ ਕੋਈ ਵੀ ਚੂਕ ਜਿਹੜੀ ਹੈ ਉਹ ਹੋਵੇ। ਤਾਂ ਪਿੰਡ ਦੇ ਕਿਸੇ ਬਜ਼ੁਰਗ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬੱਕਰੀਆਂ ਰੱਖੀਆਂ ਘਰੇ।
ਆਹ ਪਿੰਡ ਦੀ ਇੱਥੋਂ ਐਂਟਰੀ ਹੈਗੀ ਆ, ਤਾਂ ਤੁਸੀਂ ਇੱਥੋਂ ਦੇਖ ਸਕਦੇ ਹੋ। ਅੱਗੇ ਵੀ ਬਹੁਤ ਸਾਰੀਆਂ ਇਮਾਰਤਾਂ ਇੱਦਾਂ ਦੀਆਂ ਨੇ ਜਿਹੜੀਆਂ ਉੱਨੀ ਸੌ ਸੰਤਾਲੀ ਵੇਲੇ ਦੀਆਂ ਹੈਗੀਆਂ ਨੇ। ਤਾਂ ਪੁਰਾਣੀ ਬਿਲਡਿੰਗ ਹੈ, ਬੇਹੱਦ ਉੱਨੀ ਸੌ ਸੰਤਾਲੀ ਦੀ ਬਿਲਡਿੰਗ ਹੈ। ਕਹਿੰਦੇ ਨੇ, ਪਿੰਡ ਵਾਲੇ ਦੱਸਦੇ ਨੇ ਕਿ ਇੱਥੇ ਕਦੇ ਦੁਕਾਨ ਹੋਇਆ ਕਰਦੀ ਸੀ, ਪਰ ਅੱਜ ਜਦੋਂ ਯੁੱਗ ਬਦਲਿਆ, ਸਮਾਂ ਬਦਲਿਆ, ਤਾਂ ਉਹਦੇ ਬਿਲਕੁਲ ਸਾਹਮਣੇ ਆਹ ਦੁਕਾਨਾਂ ਆਧੁਨਿਕ ਤਰੀਕੇ ਦੇ ਨਾਲ ਵੀ ਬਣ ਗਈਆਂ ਨੇ। ਜਨਰਲ ਸਟੋਰ ਨੇ ਦੁਕਾਨਾਂ ਦਾ, ਜਿਹੜੀਆਂ ਪੁਰਾਣੀਆਂ ਦੁਕਾਨਾਂ ਸੀ ਉਹਨਾਂ ਦਾ ਜਗ੍ਹਾ ਜਿਹੜੀ ਹੈ ਹੁਣ ਜਨਰਲ ਸਟੋਰ ਦੇ ਵੱਲੋਂ ਲੈ ਲਈ ਗਈ ਹੈ। ਤਾਂ ਬੇਹੱਦ ਪੁਰਾਣੀ ਇਹ ਇਮਾਰਤ ਹੈ। ਤਸਵੀਰ ਤੁਹਾਨੂੰ ਮੈਂ ਨੇੜਿਓਂ ਵੀ ਦਿਖਾਉਣਾ ਇਸ ਇਮਾਰਤ ਦੀ ਤੇ ਕਿਵੇਂ ਉਸ ਸਮੇਂ ਕੱਚੀਆਂ ਜਿਹੜੀ ਮਿੱਟੀ ਦੀ ਲਿਪਾਈ ਦੇ ਨਾਲ ਇਹਨਾਂ ਦੁਕਾਨਾਂ ਨੂੰ ਤਿਆਰ ਕੀਤਾ ਹੋਵੇਗਾ।
ਮੇਰੀ ਵੀ ਖਿੱਚ ਲਾ ਫੋਟੋ ਯਾਰ ਤੇ ਤੋੜ ਦੇ ਦੀ।
ਬੇਹੱਦ ਸ਼ਾਨਦਾਰ ਤਰੀਕੇ ਦੇ ਨਾਲ ਇਹ ਦੁਕਾਨ ਬਣਾਈ ਹੋਊ। ਤਾਂ ਕਿੱਕਰ ਬਹੁਤ ਨੇ ਇਸ ਏਰੀਏ ਦੇ ਵਿੱਚ, ਤਾਂ ਕਿੱਕਰ ਨੂੰ ਆ ਤੁੱਕੇ ਲੱਗੇ ਨੇ, ਇਹਨਾਂ ਦਾ ਲੋਕ ਅਚਾਰ ਪਾਉਂਦੇ ਨੇ।
ਉਧਰ ਤਾਂ ਇਹ ਜਿਹੇ ਤੁੱਕੇ ਨਹੀਂ ਯਾਰ।
ਤਾਂ ਆਹ ਦੇਖੋ,
ਮੈਨੂੰ ਤਾਂ ਇਹਨੇ ਦੱਸਤਾ, ਮੈਂ ਤਾਂ ਭੱਜਿਆ ਆ।
ਇਹ ਪੁਰਾਣੀ ਇਮਾਰਤ ਹੈ, ਬਿਲਕੁਲ ਢਹਿ ਢੇਰੀ ਹੋ ਚੁੱਕੀ ਹੈ। ਇੱਥੇ ਦੁਕਾਨ ਦੱਸਦੇ ਨੇ ਕਿ ਕਿਸੇ ਦੀ ਦੁਕਾਨ ਹੋਇਆ ਕਰਦੀ ਸੀ। ਔਰ ਦੇਖੋ, ਇਹ ਦੁਕਾਨ ਦੀ ਪੌੜੀ ਹੈਗੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ, ਕਿੰਨੀ ਖੂਬਸੂਰਤ ਤਰੀਕੇ ਦੇ ਨਾਲ ਅੱਜ ਵੀ ਇਹ ਦੁਕਾਨ ਇੱਥੇ ਬਣੀ ਹੋਈ ਹੈ। ਇਸੇ ਤਰੀਕੇ ਨਾਲ ਸਾਹਮਣੇ ਵੀ ਆਹ ਜਿਹੜੀ ਇਮਾਰਤ ਹੈ, ਬੇਹੱਦ ਪੁਰਾਣੀ ਇਹ ਇਮਾਰਤ ਹੈਗੀ ਹੈ। ਕੋਸ਼ਿਸ਼ ਕਰਾਂਗੇ ਪਿੰਡ ਦੇ ਕਿਸੇ ਬਜ਼ੁਰਗ ਦੇ ਨਾਲ ਗੱਲਬਾਤ ਕਰੀਏ ਤਾਂ ਜੋ ਇਸ ਪਿੰਡ ਦੇ ਜੋ ਪਿਛੋਕੜ ਹੈ, ਇਸ ਪਿੰਡ ਦਾ ਜੋ ਇਤਿਹਾਸ ਹੈ, ਉਹਦੇ ਬਾਰੇ ਕੁਝ ਪਤਾ ਲੱਗ ਸਕੇ। ਆ ਬਾਰਡਰ ਦੇ ਬਿਲਕੁਲ ਉੱਤੇ ਵਸੀਆਂ ਉਹ ਇਮਾਰਤਾਂ ਨੇ ਜਿਹੜੀਆਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਬਿਲਕੁਲ ਢਹਿ ਢੇਰੀ ਹੋ ਚੁੱਕਿਆ, ਔਰ ਆ ਜਿਹੜੇ ਪਿੰਡ ਦੇ ਲੋਕਾਂ ਦੇ ਵੱਲੋਂ ਇੱਥੇ ਹੁਣ ਆਪਣੇ ਵਰਤੀ ਜਾ ਰਹੀ ਹੈ ਇਸ ਜਗ੍ਹਾ ਨੂੰ, ਜਿੱਦਾਂ ਇਹਦੇ ਵਿੱਚ ਤੂੜੀ ਰੱਖ ਲਈ ਗਈ ਹੈ ਜਾਂ ਹੋਰ ਪਸ਼ੂਆਂ ਦਾ ਸਮਾਨ ਰੱਖ ਲਿਆ। ਔਰ ਖਾਸ ਗੱਲ ਹੈ ਕਿ ਇਸ ਪਿੰਡ ਦੇ ਬਿਲਕੁਲ ਜਿਹੜੇ ਬਾਰਡਰ ਦੇ ਉੱਤੇ ਵਸੇ ਹੋਣ ਤੋਂ ਬਾਅਦ ਅੱਜ ਵੀ ਬਾਰਡਰ ਦੇ ਉੱਤੇ ਘਰ ਕੱਚੇ ਨੇ। ਤਾਂ ਕੱਚੇ ਘਰਾਂ ਦੇ ਵਿੱਚ ਜ਼ਿੰਦਗੀ ਜੀਵਨ ਆਮ ਲੋਕਾਂ ਦਾ ਕਿਵੇਂ ਚੱਲ ਰਿਹਾ, ਸਾਹਮਣੇ ਤੁਸੀਂ ਘਰ ਦੇਖ ਰਹੇ ਹੋ, ਬਿਲਕੁਲ ਇਹ ਕੱਚੀ ਇਮਾਰਤ ਹੈ, ਮਿੱਟੀ ਦਾ ਬਣਿਆ ਹੋਇਆ ਇਹ ਘਰ ਹੈ। ਹਾਲਾਂਕਿ ਨਾਲ ਇੱਕ ਘਰ ਪੱਕਾ ਹੈ, ਪਰ ਕੱਚਾ ਘਰ, ਮਿੱਟੀ ਵਾਲਾ ਘਰ ਕਿਤੇ ਨਾ ਕਿਤੇ ਤੁਹਾਨੂੰ ਉਹ ਪੁਰਾਣੀ ਸਮੇਂ ਦੀ ਯਾਦ ਜ਼ਰੂਰ ਦਵਾ ਰਿਹਾ ਹੋਵੇਗਾ। ਤਾਂ ਇਹ ਦੇਖੋ, ਉਹ ਪੁਰਾਣਾ ਘਰ ਅੱਜ ਵੀ ਮਿੱਟੀ ਦੇ ਨਾਲ ਬਣਿਆ ਹੋਇਆ ਮਿੱਟੀ ਦਾ ਜਿਹੜਾ ਬਣਿਆ ਹੋਇਆ ਘਰ ਜਿਹੜਾ ਅੱਜ ਵੀ ਤੁਹਾਨੂੰ ਦਿਖਾਈ ਹੋ ਦੇ ਰਿਹਾ ਹੋਵੇਗਾ। ਇਹ ਬਿਲਕੁਲ ਬਿਲਕੁਲ ਮਹਿਜ਼ ਪੰਜਾਹ ਮੀਟਰ ਦੀ ਉੱਤੀ ਦੂਰੀ ਦੇ ਉੱਤੇ ਵਸਿਆ ਇਹ ਘਰ ਹੈ। ਤਾਂ ਘਰ ਦੀ ਇਮਾਰਤ ਨੂੰ ਅੱਜ ਵੀ ਮਿੱਟੀ ਦੇ ਨਾਲ ਹੀ ਤਿਆਰ ਕੀਤਾ ਹੋਇਆ ਹੈ, ਕੱਚਾ ਇਹ ਘਰ ਹੈ। ਕਿਵੇਂ ਇਹਦੇ ਵਿੱਚ ਜ਼ਿੰਦਗੀ ਬਸਰ ਚੱਲ ਰਿਹਾ ਹੈ, ਤਾਂ ਆਮ ਰੂਟੀਨ, ਪਸ਼ੂ ਬਾਹਰ ਬੰਨੇ ਹੋਏ ਨੇ, ਤਾਂ ਆਮ ਜਿਹੜੀ ਜ਼ਿੰਦਗੀ ਦੀ ਰੂਟੀਨ ਹੈ ਉਸੇ ਤਰੀਕੇ ਦੇ ਨਾਲ ਇੱਥੇ ਕੰਮ ਕਾਰ ਚੱਲ ਰਹੇ ਨੇ। ਆ ਇੱਕ ਪਿੰਡ ਦੇ ਵਿੱਚ ਬੇਹੱਦ ਪੁਰਾਣਾ ਖੂਹ ਮੌਜੂਦ ਹੈ ਔਰ ਇਹਦੀ ਰੈਨੋਵੇਸ਼ਨ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਤਾਂ ਦੱਸਦੇ ਨੇ ਵੀ ਕਿਸੇ ਸਮੇਂ ਇਸੇ ਖੂਹ ਤੋਂ ਹਿੰਦੂਮਲ ਕੋਟ ਦੇ ਲੋਕ ਪਾਣੀ ਪੀਆ ਕਰਦੇ ਸੀ। ਤਾਂ ਦੇਖੋ ਅੱਜ ਵੀ ਹੈਰਾਨ ਕਰਨ ਵਾਲੀ ਇਹ ਚੀਜ਼ ਹੈਗੀ ਹੈ। ਮੈਨੂੰ ਲੱਗਦਾ ਸੌ ਬਾਏ ਸੌ ਫੁੱਟ ਇਹ ਇਹਦੀ ਚੌੜਾਈ ਜੇ ਆਪਾਂ ਉੱਪਰੋਂ ਗੋਲ ਧਾਰੇ ਦੀ ਗੱਲ ਕਰੀਏ ਤਾਂ ਅੱਜ ਵੀ ਇਸੇ ਖੂਹ ਦੇ ਵਿੱਚ ਪਾਣੀ ਮੌਜੂਦ ਹੈ, ਹਾਲਾਂਕਿ ਗੰਦਗੀ ਫੈਲ ਚੁੱਕੀ ਹੈ। ਔਰ ਅੰਗਰੇਜ਼ਾਂ ਵੇਲੇ ਦਾ ਇਹ ਖੂਹ ਕਹਿੰਦੇ ਬਣਾਇਆ ਗਿਆ ਸੀਗਾ ਪਾਣੀ ਦੀ ਸਹੂਲਤ ਦੇ ਵਾਸਤੇ। ਤਾਂ ਇਧਰਲੇ ਪਾਸੇ ਸਾਹਮਣੇ ਬਾਰਡਰ ਔਰ ਬਾਰਡਰ ਦੇ ਉੱਤੇ ਵਸਦੇ ਇਹ ਘਰ, ਇਹ ਲੋਕ, ਆਮ ਜਨਜੀਵਨ ਜਿਹੜਾ ਇਹਨਾਂ ਲੋਕਾਂ ਦਾ ਚੱਲ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਉਸੇ ਖੂਹ ਦੀਆਂ ਨੇ। ਇੱਧਰ ਲੋਕ ਇਹਨੂੰ ਡੱਗੀ ਕਹਿੰਦੇ ਨੇ, ਜਿੱਥੋਂ ਲੋਕ ਆਪਣੇ ਘਰਾਂ ਨੂੰ ਪਾਣੀ ਲੈ ਕੇ ਜਾਂਦੇ ਸੀਗੇ। ਔਰ ਦੇਖੋ ਅੱਜ ਵੀ ਇਹਦੇ ਵਿੱਚ ਪਾਈਪਾਂ ਲੱਗੀਆਂ ਹੋਈਆਂ ਨੇ, ਹੋ ਸਕਦਾ ਇਹਦੇ ਵਿੱਚ ਮੋਟਰਾਂ ਦਾ ਬੰਦੋਬਸਤ ਕੀਤਾ ਹੋਵੇ ਤੇ ਪਾਣੀ ਜਿਹੜਾ ਇਸ ਖੂਹ ਦਾ ਡੂੰਘਾਈ ਤੋਂ ਉਹ ਵਰਤਿਆ ਜਾ ਰਿਹਾ ਹੋਵੇ ਲੋਕਾਂ ਦੇ ਵੱਲੋਂ ਆਪਣੇ ਜੀਵਨ ਨੂੰ ਚਲਾਉਣ ਦੇ ਲਈ।
ਦਿਖਦਾ ਹੈ, ਇਹ ਤਾਂ ਹੈ ਦਿਖਾਵਾ।
ਅੱਛਾ ਜੀ, ਠੀਕ ਹੈ।
ਅਸਲੀ ਬੰਕਰ, ਅਸਲੀ ਦੀਵਾਰ ਜਿਹੜੀ ਉਹ ਅੰਦਰ ਹੈ ਕੰਕਰੀਟ ਦੀ।
ਅੱਛਾ ਜੀ ਮਾਸਟਰ ਜੀ, ਇਹ ਆਪਾਂ ਅੱਛਾ ਇੱਥੋਂ ਦੀ ਜਾਂਦਾ ਹਨਾ, ਇਹ ਇੱਥੋਂ ਦੀ ਰਸਤਾ ਚੱਲਿਆ ਜਾਂਦਾ।
ਹਾਂ, ਇਹ ਰਸਤਾ ਹੈ ਅੰਦਰ। ਅੰਦਰ ਇਹਦੇ ਗੇਟ ਵਗੈਰਾ ਲੱਗੇ ਹੋਏ ਨੇ ਔਰ ਗੇਟ ਬੰਦ ਇਹ ਫਾਇਰਿੰਗ ਵਾਸਤੇ ਜਾਂ ਦੇਖਣ ਵਾਸਤੇ।
ਅੱਛਾ ਜੀ, ਅੱਛਾ ਜੀ, ਠੀਕ ਹੈ। ਆਹ ਅੰਦਰ ਗੇਟ,
ਹਾਂ, ਇਹ ਲੋਹੇ ਦੇ ਮੋਟੇ ਗੇਟ ਲੱਗੇ ਹੋਏ ਨੇ।
ਮੋਟੇ ਗੇਟ ਲੱਗੇ।
ਇੱਧਰ ਵੀ ਜਿਵੇਂ ਆ ਬਣਿਆ ਹੋਇਆ ਦੇਖੋ,
ਹੂੰ,
ਉਹ ਉਹ ਲੱਗਿਆ ਸਾਹਮਣੇ ਫਾਇਰਿੰਗ ਵਾਸਤੇ।
ਠੀਕ ਹੈ। ਇਹ ਫਾਇਰਿੰਗ ਦੇ ਵਾਸਤੇ,
ਔਰ ਅੰਦਰ ਇੱਕ ਕੰਕਰੀਟ ਦੀ ਦੀਵਾਰ ਬਹੁਤ ਮੋਟੀ ਹੈ।
ਇਹ ਦੇਖੋ ਆਹ ਫਾਇਰਿੰਗ ਦੇ ਵਾਸਤੇ ਲੱਗਾ ਹੋਇਆ, ਇਹ ਬਿਲਕੁਲ ਮੋਰਚਾ ਬਣਾਇਆ ਹੋਇਆ ਬੀਐਸਐਫ ਦੇ ਵੱਲੋਂ ਲੋਕੀ।
ਇਸ ਦਾ ਮੂੰਹ ਬਿਲਕੁਲ ਪਾਕਿਸਤਾਨ ਦੀ ਤਰਫ ਹੈ।
ਹੂੰ, ਇਹ ਬਿਲਕੁਲ ਦੇਖੋ ਇੱਥੋਂ ਕੰਡਿਆਲੀ ਤਾਰ ਦੀ ਜੇਕਰ ਤੁਸੀਂ ਗੱਲ ਕਰੋ ਤਾਂ
ਸਾਹਮਣੇ ਆਪਣੇ
ਇਹ ਆ ਬਿਲਕੁਲ ਮੈਂ ਪੰਜਾਹ ਮੀਟਰ ਦੀ ਦੂਰੀ ਹੋਣੀ ਇੱਥੋਂ, ਪੂਰੀ ਸਾਰੀ ਕੰਡਿਆਲੀ ਤਾਰ ਜਿਹੜੀ ਇੱਧਰ ਲੱਗੀ ਤੁਸੀਂ ਤੁਹਾਨੂੰ ਦੇਖ।
ਕਹਿੰਦੇ ਤਾਂ ਜ਼ਿਆਦਾ।